ਲੜਕੀ ਮੇਰੀ ਨੂੰਹ ਹੈ, ਮੇਰੇ ਬੇਟੇ ਦੀ ਘਰ ਦੀ ਹੈ। 15 ਸਾਲ ਹੋ ਗਏ ਵਿਆਹ ਨੂੰ। ਇਹ ਲਗਭਗ 15 ਸਾਲਾਂ ਤੋਂ ਹੀ ਲੜਾਈ ਝਗੜਾ ਕਰਦੀ ਹੈ। ਪਹਿਲੋਂ ਵੀ ਇਹਦੇ 5-7 ਸਾਲ ਪਹਿਲੋਂ ਗੈਰ ਸੰਬੰਧ ਸੀ ਕਿਸੇ ਬੰਦੇ ਨਾਲ, ਉਦੋਂ ਵੀ ਇਹ ਫੜੀ ਗਈ ਸੀ। ਉਦੋਂ ਪਰਿਵਾਰ ਨੇ ਬਹਿ ਕੇ, ਗਲੀ ਮੁਹੱਲੇ ਜਾਂ ਮੋਹਤਬਾਰਾਂ ਨੇ ਬਹਿ ਕੇ ਇਹਦਾ ਰਾਜੀਨਾਮਾ ਕਰਾਤਾ ਸੀ। ਇਹਨੇ ਮਾਫੀ ਮੰਗ ਲਈ, ਇਹਦੇ ਮਾਂ ਪਿਓ ਨੇ ਮਾਫੀ ਮੰਗ ਲਈ। ਉਹਦੇ ਸਬੂਤ ਵੀ ਸਾਡੇ ਕੋਲ ਹੈਗੇ ਨੇ। ਜਦੋਂ ਇਹਨੇ ਉਦੋਂ ਮਾਫੀ ਮੰਗੀ ਸੀ ਨਾ, ਉਦੋਂ ਸੋਨੀ ਸਾਹਿਬ MLA ਦੀ ਕੋਠੀ 'ਚ ਬਹਿ ਕੇ ਤੇ ਅਸੀਂ ਇਹ ਰਾਜੀਨਾਮਾ ਇਹਦਾ ਹੋਇਆ ਸੀ। ਹੁਣ ਵੀ ਅੱਜ ਇਹ ਇੱਥੋਂ ਫੜੀ ਗਈ ਹੈ Hotel ਦੇ ਵਿੱਚੋਂ ਤੇ ਉਹ ਸ਼ਰੇਆਮ ਕਹਿੰਦੀ ਮੈਂ ਇਹਦੇ ਨਾਲ ਰਹਿਣਾ, ਮੈਂ ਆਪਣੇ ਘਰ ਵਾਲੇ ਨਾਲ। ਪਹਿਲੋਂ ਉਹਨੇ ਆਪਣਾ ਭਰਾ ਬਣਾਇਆ ਸੀ, ਉਹ ਜਾਣਬੁੱਝ ਕੇ, ਤੁਹਾਨੂੰ ਪਤਾ।
ਲੜਕੇ ਨੂੰ?
ਹਾਂ, ਨਾ ਨਾ ਨਾ, ਆਹੋ, ਜਿਹੜੇ ਮੁੰਡੇ ਨਾਲ ਫੜੀ ਗਈ ਹੈ, ਉਹਨੂੰ ਇਹਨੇ ਕਹਿੰਦੀ ਮੇਰਾ ਭਰਾ ਬਣਿਆ ਹੈ। ਉਹ ਵੀ ਸਾਡੇ ਨਾਲ ਅੱਗੋਂ ਆਕੜਦਾ। ਡੇਲੀ ਉਹ ਦੂਜੇ ਚੌਥੇ ਦਿਨ ਸਾਡੇ ਬੂਹੇ ਅੱਗੋਂ ਲੰਘਦਾ ਜਾਂ ਗਲੀ ਬਾਜ਼ਾਰ ਚੋਂ ਲੰਘਦਾ, ਚੌੜਾ ਹੋ ਕੇ ਲੰਘਦਾ ਵੀ ਆਹ ਲੋ ਜੀ, ਇਹ ਤੁਹਾਡੀ ਜਨਾਨੀ ਫਸਾਈ।
ਮੌਕੇ ਤੇ ਪੁਲਿਸ ਆਈ ਹੈ ਤੇ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਦੱਸਿਆ ਕਿ ਤੁਹਾਡੇ ਵੱਲੋਂ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਅਸੀਂ ਇਤਲਾਹ ਦੇ ਦਿੱਤੀ ਹੈ, ਉਹ ਅੱਗੋਂ ਸਾਨੂੰ ਕੋਈ ਜਵਾਬ ਨਹੀਂ ਦੇਣ ਦੇ। ਅਸੀਂ ਉਹਨਾਂ ਨੂੰ ਸੱਦਿਆ, ਇੱਥੇ ਆਓ।
ਸਰ, ਮੇਰਾ ਵਿਆਹ 25 ਅਪ੍ਰੈਲ 2010 ਵਿੱਚ ਹਿਮਾਨੀ ਸਪੁੱਤਰ ਅਨਿਲ ਕੁੰਦਰਾ ਜੀ ਦਸੂਆ, ਉਹਨਾਂ ਨਾਲ ਹੋਇਆ ਸੀ। ਤੇ ਸਰ, ਮੇਰੀ ਵਾਈਫ ਦਾ 2018 ਵਿੱਚ ਵੀ ਕਿਸੇ ਨਾਲ ਗੈਰ ਸੰਬੰਧ ਨਾਲ Hotel 'ਚ ਫੜੀ ਗਈ ਸੀ। ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ, ਇਹਦੇ ਮੰਮੀ ਡੈਡੀ ਨੂੰ ਬੁਲਾਇਆ, ਉਹ ਇੱਥੇ ਆਏ, ਉਹਨਾਂ ਨੇ ਆ ਕੇ ਇਹਨੂੰ ਸਮਝਾਇਆ, ਮਾਫੀ ਮੰਗੀ, ਇਹਦੇ ਮੰਮੀ ਡੈਡੀ ਨੇ ਵੀ ਮੰਗੀ, ਇਹਨਾਂ ਨੇ ਵੀ ਮੰਗੀ। ਤੇ ਮੈਂ ਉਦੋਂ ਤਾਂ ਮਾਫ ਕਰ ਦਿੱਤਾ, ਮੈਂ ਕਿਹਾ ਬੱਚੇ ਛੋਟੇ ਛੋਟੇ ਹੈਗੇ ਨੇ ਕਿ ਚੱਲ ਕੋਈ ਨਹੀਂ, ਬੱਚਾ ਗਲਤੀ ਹੋ ਜਾਂਦੀ ਹੈ। ਪਰ ਸਰ, ਅੱਜ ਮੇਰੀ ਵਾਈਫ ਦੁਪਹਿਰੇ ਲਗਭਗ 3, 3:30 ਵਜੇ ਘਰੋਂ ਨਿਕਲੀ ਹੈ ਤੇ ਸਰ, ਮੈਂ ਇਹਨੂੰ ਘੱਟੋ ਘੱਟ ਵੀ 15-20 ਇਹਨੂੰ ਫੋਨ ਕੀਤੇ, ਆਪਣੀ ਵਾਈਫ ਨੂੰ 15-20 ਫੋਨ ਕੀਤੇ, ਸਰ, ਇਹਨੇ ਮੇਰਾ ਫੋਨ ਨਹੀਂ ਚੁੱਕਿਆ। ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਿਵਾ ਨੂੰ GPS ਲਗਾਈ ਹੋਈ ਹੈ, GPS track ਲਗਵਾਇਆ ਦਾ। ਸਰ, ਮੈਂ ਆਪਣਾ GPS track ਖੋਲ੍ਹ ਕੇ ਦੁਕਾਨ ਤੋਂ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਹੈ ਐਕਟਿਵਾ ਦੀ। ਤੇ ਸਰ, ਜਦੋਂ ਮੈਂ ਆਇਆ ਇੱਥੇ ਗਿਆਨੀ ਲੱਸੀ ਵਾਲੇ ਦੇ ਕੋਲ Hotel ਹੈ, ਨਿੱਜੀ Hotel ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੰਗੇ ਹੱਥੀਂ ਫੜਿਆ।
ਇਹ ਤੁਹਾਨੂੰ ਪਹਿਲੇ ਵੀ ਕੋਈ ਸ਼ੱਕ ਸੀ ਤਾਂ?
ਹਾਂ, ਪਹਿਲੋਂ ਮੈਨੂੰ ਅੱਜ ਤੋਂ 6-8 ਮਹੀਨੇ ਪਹਿਲੋਂ ਵੀ ਇਹਨਾਂ ਦੇ ਸ਼ੱਕ ਸੀ, ਲਗਭਗ ਸਾਲ ਹੋ ਗਿਆ ਸੀ ਲਗਭਗ ਗੱਲ ਨੂੰ, ਮੈਨੂੰ ਸ਼ੱਕ ਹੈਗਾ ਸੀ। ਫਿਰ ਵੀ ਮੈਂ GPS ਤਾਂ ਹੀ ਲਵਾਇਆ ਸੀ ਕਿ ਮੈਨੂੰ ਇਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ, ਕਿੱਥੇ ਆ ਰਹੇ।
ਤੇ ਲੜਕੀ ਦੇ ਪਰਿਵਾਰ ਬਾਰੇ ਕੀ ਕਹਿੰਦੇ ਆ ਜੀ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮੈਂ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ, ਲੜਕੀ ਦੇ ਸਿਸਟਰ ਨੂੰ ਵੀ ਦੱਸਤਾ ਹੈ, ਫਾਦਰ ਨੂੰ ਵੀ ਦੱਸਤਾ ਹੈ ਤੇ ਉਹਦੇ ਭਰਾ ਨੂੰ ਵੀ ਮੈਂ ਦੱਸ ਦਿੱਤਾ ਹੈ।
ਕੀ ਮੰਗ ਕਰਦੇ ਹੋ?
ਮੈਂ ਮੰਗ ਇਹ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੋ ਬਣਦੀ ਕਾਰਵਾਈ ਕੀਤੀ ਜਾਵੇ। ਮੇਰੇ ਦੋ ਬੱਚੇ ਆ।
ਲੜਕੀ ਕੋਈ ਆਪਣੇ ਫਰੈਂਡ ਨਾਲ ਆਈ ਸੀ, ਉਹਦੇ ਹਸਬੈਂਡ ਆਏ ਨੇ, ਬਸ ਉਹਨਾਂ ਦਾ ਇੰਨਾ ਹੀ ਆਪਸ ਵਿੱਚ ਡਿਸਪਿਊਟ, ਹੋਰ ਕੋਈ ਗੱਲਬਾਤ ਨਹੀਂ ਹੋਈ।
ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਲੜਕਾ ਉਹਨੇ ਪਹਿਲੇ ਭੈਣ ਬਣਾਈ ਸੀ ਆਪਣੀ।
ਇਹ ਨਹੀਂ ਮੈਨੂੰ ਪਤਾ ਜੀ, ਇਹਨਾਂ ਨੇ ਕਿਹਾ ਹੋਊਗਾ, ਮੈਨੂੰ ਤੇ ਪਤਾ ਨਹੀਂ। ਬਾਕੀ ਇਹ ਆ ਵੀ ਉਹ ਲੜਕੀ ਉਹ ਜਾਣਾ ਨਹੀਂ ਚਾਹੁੰਦੀ, ਆਪਣੇ ਫਰੈਂਡ ਨਾਲ ਜਾਣਾ ਚਾਹੁੰਦੀ।